ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਠੀਕ ਠਾਕ ਹੋ ਜੀ ਸਾਰੇ? ਅੱਜ ਹੈਗੀ ਤੇਰਾਂ ਜਨਵਰੀ ਦੋ ਹਜ਼ਾਰ ਪੱਚੀ, ਅੱਜ ਲੋਹੜੀ ਹੈ ਜੀ, ਤੇ ਕੱਲ੍ਹ ਨੂੰ ਚੌਦਾਂ ਜਨਵਰੀ ਦੋ ਹਜ਼ਾਰ ਪੱਚੀ ਨੂੰ ਹੈਗੀ ਆ ਸੰਗਰਾਂਦ। ਤੇ ਲੋਹੜੀ ਅਤੇ ਸੰਗਰਾਂਦ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਤੇ ਆਪਣੇ ਚੈਨਲ ਦੇ ਨਾਲ ਤੁਸੀਂ ਜੁੜੇ ਰਹੋ, ਤੇ ਜੇ ਆਪਣੀਆਂ ਵੀਡੀਓ ਵਧੀਆ ਲੱਗਦੀਆਂ ਹੁੰਦੀਆਂ ਨੇ ਜੀ, ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਆ ਕਰੋ। ਤੇ ਆਪਣੇ ਚੈਨਲ ਦੇ ਵਿੱਚ ਜਾ ਕੇ ਤੁਸੀਂ ਵੀਡੀਓ ਦੇਖ ਸਕਦੇ ਹੋ ਸਾਰੀਆਂ, ਆਪਾਂ ਨੇ ਕਾਫੀ ਵੀਡੀਓ ਬਣਾਈਆਂ ਨੇ। ਤੇ ਆਪਣੀ ਗੱਡੀ ਦਾ ਬਲੈਰੋ ਦੀ ਵੀ ਵੀਡੀਓ ਪਾਈਆਂ ਹੋਈਆਂ ਨੇ ਆਪਾਂ ਨੇ, ਉਹਦੇ ਆਪਾਂ ਲਾਈਟ ਪਾਏ ਸੀਗੇ ਤੇ ਕਾਫੀ ਮੋਡੀਫਿਕੇਸ਼ਨ ਆਪਾਂ ਕਰਾਈ ਆ ਉਹਦੀ ਗੱਡੀ ਦੀ। ਤੇ ਬਾਕੀ ਆਪਾਂ ਬਲੌਗ ਵੀ ਬਣਾਏ ਕਰਾਂਗੇ, ਬਾਕੀ ਹੋਰ ਟਰੈਵਲ ਵੀਡੀਓ, ਆਪਾਂ ਕਾਫੀ ਵੀਡੀਓ ਲੈ ਕੇ ਆਵਾਂਗੇ ਆਪਣੇ ਚੈਨਲ ਤੇ। ਤੇ ਤੁਸੀਂ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਤੇ ਬਾਕੀ ਆਪਣਾ ਕੁਝ ਵੀਡੀਓ ਮੇਰੇ ਕੋਲ ਬਣੀਆਂ ਪਈਆਂ ਨੇ ਆਪਣੀ ਗੱਡੀ ਦਾ, ਉਹ ਵੀ ਪਾਣੀਆਂ ਨੇ, ਤੇ ਕੁਝ ਐਡਿਟ ਕਰਨ ਵਾਲੀਆਂ ਪਈਆਂ ਨੇ ਵੀਡੀਓ, ਉਹ ਵੀ ਆਪਾਂ ਪਾਵਾਂਗੇ ਹੁਣ ਵੀਡੀਓ। ਤੇ ਇਸ ਕਰਕੇ ਆਪਾਂ ਵ- ਵਧੀਆ ਵੀਡੀਓ ਲੈ ਕੇ ਆਵਾਂਗੇ ਐਨ ਟੌਪ ਦੀਆਂ। ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ ਕਰੋ ਵੀਡੀਓ, ਲਾਈਕ ਕਰੋ, ਠੀਕ ਹੈ ਜੀ, ਤੇ ਸਪੋਰਟ ਕਰੋ ਆਪਾਂ ਨੂੰ ਦੱਬ ਕੇ। ਹਾਂਜੀ, ਆਪਾਂ ਨੇ ਨਵੀਂ ਬਲੈਰੋ ਵੀ ਲਈ ਆ, ਆਪਣੀ ਨਵੀਂ ਗੱਡੀ ਬਲੈਰੋ ਮਹਿੰਦਰਾ ਦੀ, ਤੇ ਉਹਦੀ ਆਪਾਂ ਡਿਲੀਵਰੀ ਦੀ ਵੀ ਤੁਹਾਨੂੰ ਪਾਈ ਹੋਈ ਹੈ ਵੀਡੀਓ ਆਪਣੇ ਚੈਨਲ ਤੇ, ਡਿਲੀਵਰੀ ਦੀ ਵੀ ਵੀਡੀਓ ਪਾਈ ਹੋਈ ਆ। ਤੇ ਬਾਕੀ ਆਪਾਂ ਅ, ਹੋਰ ਵੀ ਵੀਡੀਓ ਲੈ ਕੇ ਆਵਾਂਗੇ, ਵੀਡੀਓ ਕੁਛ ਐਡਿਟ ਹੋਣ ਵਾਲੀਆਂ ਪਈਆਂ ਨੇ। ਤੇ ਬਾਕੀ ਆਪਾਂ ਨੇ ਆਪਾਂ ਜੇ ਤੁਸੀਂ ਵੱਧ ਤੋਂ ਵੱਧ ਆਪਣੇ ਚੈਨਲ ਨੂੰ ਸਪੋਰਟ ਕਰੋਗੇ, ਆਪਾਂ ਆਪਣੀ ਥਾਰ ਦੀ ਵੀ ਵੀਡੀਓ ਲੈ ਕੇ ਆਵਾਂਗੇ, ਥਾਰ ਦੀ ਵੀਡੀਓ ਤੁਹਾਨੂੰ ਥਾਰ ਦਿਖਾਵਾਂਗੇ ਆਪਣੀ, ਤੇ ਬੁਲਟ ਦੇ ਵੀ ਲੈ ਕੇ ਆਵਾਂਗੇ ਵੀਡੀਓ, ਬੁਲਟ ਦੀ ਵੀਡੀਓ ਵੀ ਪਾਵਾਂਗੇ। ਤੇ ਤੁਸੀਂ ਬਸ ਵੀਡੀਓ ਦੇ ਨਾਲ ਜੁੜੇ ਰਹੋ, ਚੈਨਲ ਦੇ ਨਾਲ ਜੁੜੇ ਰਹੋ, ਠੀਕ ਆ ਜੀ। ਤੇ ਬਾਕੀ ਫਿਰ ਦੁਬਾਰੇ ਮੈਂ ਤੁਹਾਨੂੰ ਕਹਿਣਾ ਜੀ, ਲੋਹੜੀ ਅਤੇ ਅ, ਸੰਗਰਾਂਦ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ, ਤੇ ਆਪਣੇ ਚੈਨਲ ਦੇ ਨਾਲ ਜੁੜੇ ਰਹੋ। ਧੰਨਵਾਦ ਜੀ।